ਵੇਖਿਆ ਵਾ ਥੋੜਾ ਜਿਹਾ, ਤਕਰੀਬਨ ਉਹ 7-8 ਲੱਖ, 10 ਲੱਖ, 6-7 ਤੋਂ 6 ਤੋਂ ਉੱਪਰ ਉੱਪਰ ਆ। ਜਾਣ ਕੇ ਦੁਕਾਨ ਖੋਲੀ ਤੇ ਸਾਰਾ ਕੁਝ ਸਮਾਨ ਖਿਲਰਿਆ ਪੁਲਰਿਆ ਪਿਆ ਸੀ, ਪਿੱਛੇ ਬੰਨੇ ਕੱਟਿਆ ਪਿਆ ਸੀ, ਕੰਧ ਕੱਟੀ ਪਈ ਆ ਜੀ। ਜ਼ਿਆਦਾ ਸੀ ਕਿ ਸੋਨਾ ਕਰ।
ਕਿੰਨੀ ਕੁ ਚਾਂਦੀ ਲਗਭਗ ਤੁਹਾਡੀ?
ਚਾਂਦੀ ਲਗਭਗ 7-8 ਤੋਂ 6 ਕਿਲੋ ਹੋਊਗੀ। ਹੁਣ ਅਜੇ ਪੂਰਾ ਤੇ ਕਰੈਕਟ ਪਤਾ ਨਹੀਂ ਨਾ, ਇਸ ਤਰ੍ਹਾਂ ਲੱਗਦਾ ਇੱਕਦਮ ਵੀ ਕਿਹੜੀ ਇੰਜ ਰੱਖੀ ਤੇ ਇੰਜ ਦੱਸਦਾ ਆਪਾਂ।
ਕਿੰਨਾ ਕੁ ਨੁਕਸਾਨ ਹੋਇਆ ਜੀ ਆਪਣਾ, ਕੀ ਹੈ?
ਮਜੇ ਤੇ ਵੇਖਿਆ ਨਹੀਂ, ਵੇਖ ਕੇ ਜ਼ਿਆਦਾ ਦੱਸੂਗਾ ਵੀ ਕਿੰਨਾ। ਉੱਤੋਂ ਉੱਤੋਂ ਵੇਖਿਆ ਵਾ ਥੋੜਾ ਜਿਹਾ, ਤਕਰੀਬਨ ਉਹ 7-8 ਲੱਖ, 10 ਲੱਖ, 6-7 ਤੋਂ 6 ਤੋਂ ਉੱਪਰ ਉੱਪਰ ਆ।
ਤੇ ਸਰ, ਕਿਸ ਤਰ੍ਹਾਂ ਇਹ ਬੰਦੇ ਅਬ ਤੱਕ ਕੋਈ?
ਪਤਾ ਨਹੀਂ, ਸਾਨੂੰ ਨਹੀਂ ਪਤਾ। ਅਸੀਂ ਤਾਂ ਆਣ ਕੇ ਦੁਕਾਨ ਖੋਲੀ ਤੇ ਸਾਰਾ ਕੁਝ ਸਮਾਨ ਖਿਲਰਿਆ ਪੁਲਰਿਆ ਪਿਆ ਸੀ, ਪਿੱਛੇ ਬੰਨੇ ਕੱਟਿਆ ਪਿਆ ਸੀ, ਕੰਧ ਕੱਟੀ ਪਈ ਆ, ਸੰਨ੍ਹ ਲਾ ਕੀਤੀ।
ਤੇ ਕੋਈ CCTV 'ਚ ਆਏ ਬੰਦੇ ਬੁੰਦੇ ਕੋਈ?
ਪਤਾ ਨਹੀਂ ਨਾ, ਸਾਹਿਬ ਨੇ ਵੇਖਿਆ ਵਾ, ਮੈਂ ਤਾਂ ਪੂਰਾ ਵੇਖਣਾ ਉਖਣਾ ਨਹੀਂ ਤਾਂ ਇਹਨੇ ਵੇਖਿਆ ਵਾ, ਥੋੜਾ ਜਿਹਾ ਪਤਾ ਲੱਗਦਾ, ਜ਼ਿਆਦਾ ਨਹੀਂ ਕਲੀਅਰ ਹੁੰਦਾ।
ਕੀ ਮੰਗ ਕਰਦੇ ਅੱਗੇ ਉੱਠ ਕੇ?
ਅਸੀਂ ਤੇ ਇਹੋ ਮੰਗ ਕਰਦੇ ਹਾਂ ਇਨਸਾਫ ਦਵਾਇਆ ਜਾਵੇ, ਹੋਰ ਜਿਹਦੀ ਚੀਜ਼ ਗੁਆਚੀ ਤੇ ਉਹ ਪਤਾ ਵੀ ਇਨਸਾਫ ਦਵਾਇਆ ਜਾਵੇ।
ਤੇ ਕੋਈ ਚਾਂਦੀ ਕਿ ਸੋਨੇ ਦੇ ਗਹਿਣੇ ਗੁਣੇ?
ਚਾਂਦੀ ਜ਼ਿਆਦਾ ਸੀ ਕਿ ਸੋਨਾ ਕਰ।
ਕਿੰਨੀ ਕੁ ਚਾਂਦੀ ਲਗਭਗ ਤੁਹਾਡੀ?
ਚਾਂਦੀ ਲਗਭਗ 7-8 ਤੋਂ 6 ਕਿਲੋ ਹੋਊਗੀ। ਹੁਣ ਅਜੇ ਪੂਰਾ ਤੇ ਕਰੈਕਟ ਪਤਾ ਨਹੀਂ ਨਾ, ਇਸ ਤਰ੍ਹਾਂ ਲੱਗਦਾ ਇੱਕਦਮ ਵੀ ਕਿਹੜੀ ਇੰਜ ਰੱਖੀ ਤੇ ਇੰਜ ਦੱਸਦਾ ਆਪਾਂ। ਕੋਈ ਡੱਬੇ ਖੋਲਾਂਗੇ, ਕੋਈ ਡੱਬੇ ਚੋਂ ਘੱਟ ਆ, ਵੱਧ ਆ, ਕੁਝ ਲੈ ਗਏ ਆ, ਕੁਝ ਸੁੱਟ ਗਏ ਆ।
ਠੀਕ ਹੈ।
ਕੋਈ ਬਚਾਅ ਵੀ ਹੋਇਆ ਸਮਾਨ ਦਾ?
ਬਚਾਅ ਹੋਇਆ, ਸੇਫਾਂ ਟੁੱਟੀਆਂ ਨਹੀਂ ਗਈਆਂ, ਬਚਾਅ ਇਸ ਕਰਕੇ।
ਕਿੰਨਾ ਕਿੰਨਾ ਕੁ ਬਚਾਅ ਹੋ ਗਿਆ ਲਗਭਗ?
ਪਤਾ ਨਹੀਂ, ਇਹ ਨਹੀਂ ਮੈਂ ਦੱਸ ਸਕਦਾ।
ਠੀਕ ਹੈ ਜੀ।
ਸ਼ਾਪ ਹੈ ਜੀ, ਸੁਨਿਆਰਾ ਦੀ ਸ਼ਾਪ ਹੈ ਜੀ, ਊਧਮ ਸਿੰਘ ਜੀ ਐਂਡ ਦਰਜੀ ਹੁਣਾਂ ਦੀ। ਉੱਥੇ ਰਾਤ ਚੋਰੀ ਦੀ ਵਾਰਦਾਤ ਹੋਈ ਹੈ। ਅਸੀਂ ਹੁਣ ਇਨਵੈਸਟੀਗੇਸ਼ਨ 'ਚ ਲੱਗੇ ਹਾਂ। ਫਿਲਹਾਲ ਜੋ ਲੀਡ ਹੈ ਉਹ ਇੰਨੀ ਹੈ ਕਿ ਚੋਰ ਅੰਦਰ ਦਾਖਲ ਹੋਏ ਨੇ। ਅਗਲੀ ਜਿਹੜੀ ਹੈ ਤਫਤੀਸ਼ ਉਹ ਚੱਲ ਰਹੀ ਹੈ। ਮੌਕੇ ਦੀ ਜਾਂਚ ਕਰਨ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾਏਗੀ।
ਸਰ, ਕੋਈ CCTV ਵਗੈਰਾ ਆਈ ਸਾਹਮਣੇ ਜੀ ਕੋਈ?
ਨਹੀਂ, ਫਿਲਹਾਲ ਨਹੀਂ, CCTV footage ਦਾ ਹੀ ਕੰਮ ਹੋ ਰਿਹਾ। ਬਾਕੀ ਵੀ ਹੋਰ ਟੈਕਨੀਕਲ ਪੱਖ ਜਿਹੜੇ ਦੇਖੇ ਜਾ ਰਹੇ ਨੇ ਜੀ।
ਸਰ, ਕਿੰਨਾ ਕੁ ਨੁਕਸਾਨ ਦੱਸਿਆ ਇਹਨਾਂ ਨੇ ਜੀ?
ਇਹ ਫਿਲਹਾਲ ਨੁਕਸਾਨ ਦਾ ਜੀ ਐਸਟੀਮੇਟ ਅਸੀਂ ਲਗਾ ਰਹੇ ਹਾਂ ਜੀ। ਜੋ ਹੋਊਗਾ ਉਹਨਾਂ ਦੇ ਬਿਲਿੰਗ ਦੇ ਹਿਸਾਬ ਨਾਲ ਅਸੀਂ ਉਸੇ ਹਿਸਾਬ ਨਾਲ ਹੀ ਦੱਸਾਂਗੇ।
ਜਿਸ ਤਰ੍ਹਾਂ ਅੱਡਾ ਬਾਜ਼ਾਰ ਭੀੜ ਭੜੱਕਾ ਇਲਾਕਾ, ਇੱਥੇ ਕੋਈ
ਚੌਕੀਦਾਰ ਬਾਰੇ ਕਲੀਅਰ ਨਹੀਂ ਮੈਨੂੰ, ਬਾਕੀ PCR ਸਾਡੀਆਂ ਵਰਕਿੰਗ 'ਚ ਨੇ ਜੀ, ਅਸੀਂ ਰੂਟੀਨ 'ਚੋਂ ਕਰਦੇ ਹਾਂ ਤੇ ਚੌਕੀਦਾਰ ਦੀ ਅਵੇਲੇਬਿਲਟੀ ਦਾ ਚੈੱਕ ਕਰਕੇ ਜੇ ਹੋਈ ਲੋੜ ਹੈ ਤਾਂ ਡੈਫੀਨਿਟਲੀ ਅੱਡਾ ਵਾਲਿਆਂ ਨੂੰ ਜਾਂ ਇਹਨਾਂ ਨੂੰ, ਮਾਰਕੀਟ ਨੂੰ ਅਸੀਂ ਜਿਹੜੀ ਹੈ ਕਰਾਂਗੇ ਰਿਕੁਐਸਟ ਵੀ ਉਹ ਆਪਣਾ ਚੌਕੀਦਾਰ ਰੱਖਣ।
ਕਿੰਨਾ ਕੁ ਨੁਕਸਾਨ ਹੋਇਆ ਜੀ ਆਪਣਾ, ਕੀ ਹੈ?
ਮਜੇ ਤੇ ਵੇਖਿਆ ਨਹੀਂ, ਵੇਖ ਕੇ ਜ਼ਿਆਦਾ ਦੱਸੂਗਾ ਵੀ ਕਿੰਨਾ। ਉੱਤੋਂ ਉੱਤੋਂ ਵੇਖਿਆ ਵਾ ਥੋੜਾ ਜਿਹਾ, ਤਕਰੀਬਨ ਉਹ 7-8 ਲੱਖ, 10 ਲੱਖ, 6-7 ਤੋਂ 6 ਤੋਂ ਉੱਪਰ ਉੱਪਰ ਆ।
ਤੇ ਸਰ, ਕਿਸ ਤਰ੍ਹਾਂ ਇਹ ਬੰਦੇ ਅਬ ਤੱਕ ਕੋਈ?
ਪਤਾ ਨਹੀਂ, ਸਾਨੂੰ ਨਹੀਂ ਪਤਾ। ਅਸੀਂ ਤਾਂ ਆਣ ਕੇ ਦੁਕਾਨ ਖੋਲੀ ਤੇ ਸਾਰਾ ਕੁਝ ਸਮਾਨ ਖਿਲਰਿਆ ਪੁਲਰਿਆ ਪਿਆ ਸੀ, ਪਿੱਛੇ ਬੰਨੇ ਕੱਟਿਆ ਪਿਆ ਸੀ, ਕੰਧ ਕੱਟੀ ਪਈ ਆ, ਸੰਨ੍ਹ ਲਾ ਕੀਤੀ।
ਤੇ ਕੋਈ CCTV 'ਚ ਆਏ ਬੰਦੇ ਬੁੰਦੇ ਕੋਈ?
ਪਤਾ ਨਹੀਂ ਨਾ, ਸਾਹਿਬ ਨੇ ਵੇਖਿਆ ਵਾ, ਮੈਂ ਤਾਂ ਪੂਰਾ ਵੇਖਣਾ ਉਖਣਾ ਨਹੀਂ ਤਾਂ ਇਹਨੇ ਵੇਖਿਆ ਵਾ, ਥੋੜਾ ਜਿਹਾ ਪਤਾ ਲੱਗਦਾ, ਜ਼ਿਆਦਾ ਨਹੀਂ ਕਲੀਅਰ ਹੁੰਦਾ।
ਕੀ ਮੰਗ ਕਰਦੇ ਅੱਗੇ ਉੱਠ ਕੇ?
ਅਸੀਂ ਤੇ ਇਹੋ ਮੰਗ ਕਰਦੇ ਹਾਂ ਇਨਸਾਫ ਦਵਾਇਆ ਜਾਵੇ, ਹੋਰ ਜਿਹਦੀ ਚੀਜ਼ ਗੁਆਚੀ ਤੇ ਉਹ ਪਤਾ ਵੀ ਇਨਸਾਫ ਦਵਾਇਆ ਜਾਵੇ।
ਤੇ ਕੋਈ ਚਾਂਦੀ ਕਿ ਸੋਨੇ ਦੇ ਗਹਿਣੇ ਗੁਣੇ?
ਚਾਂਦੀ ਜ਼ਿਆਦਾ ਸੀਗੀ, ਸੋਨਾ ਘੱਟ।
ਕਿੰਨੀ ਕੁ ਚਾਂਦੀ ਲਗਭਗ ਤੁਹਾਡੀ?
ਚਾਂਦੀ ਲਗਭਗ 7-8 ਤੋਂ 6 ਕਿਲੋ ਹੋਊਗੀ। ਹੁਣ ਅਜੇ ਪੂਰਾ ਤੇ ਕਰੈਕਟ ਪਤਾ ਨਹੀਂ ਨਾ, ਇਸ ਤਰ੍ਹਾਂ ਲੱਗਦਾ ਇੱਕਦਮ ਵੀ ਕਿਹੜੀ ਇੰਜ ਰੱਖੀ ਤੇ ਇੰਜ ਦੱਸਤਾ ਆਪਾਂ। ਕੋਈ ਡੱਬੇ ਖੋਲਾਂਗੇ, ਕੋਈ ਡੱਬਿਆਂ ਚੋਂ ਘੱਟ ਆ, ਵੱਧ ਆ, ਕੁਛ ਲੈ ਗਏ ਆ, ਕੁਛ ਸੁੱਟ ਗਏ ਆ।
ਠੀਕ ਹੈ।
ਕੋਈ ਬਚਾਅ ਵੀ ਹੋਇਆ ਸਮਾਨ ਦਾ?
ਬਚਾਅ ਹੋਇਆ, ਸੇਫਾਂ ਟੁੱਟੀਆਂ ਨਹੀਂ ਗਈਆਂ, ਬਚਾਅ ਇਸ ਕਰਕੇ ਪਤਾ ਨਹੀਂ, ਇਹ ਨਹੀਂ ਮੈਂ ਦੱਸ ਸਕਦਾ।
ਕਿੰਨਾ ਕਿੰਨਾ ਕੁ ਬਚਾਅ ਹੋ ਗਿਆ ਲਗਭਗ?
ਠੀਕ ਹੈ ਜੀ।
ਸ਼ਾਪ ਹੈ ਜੀ, ਸੁਨਿਆਰਾ ਦੀ ਸ਼ਾਪ ਹੈ ਜੀ, ਊਧਮ ਸਿੰਘ ਜੀ ਐਂਡ ਦਰਜੀ ਹੁਣਾਂ ਦੀ। ਉੱਥੇ ਰਾਤ ਚੋਰੀ ਦੀ ਵਾਰਦਾਤ ਹੋਈ ਹੈ। ਅਸੀਂ ਹੁਣ ਇਨਵੈਸਟੀਗੇਸ਼ਨ 'ਚ ਲੱਗੇ ਹਾਂ। ਫਿਲਹਾਲ ਜੋ ਲੀਡ ਹੈ ਉਹ ਇੰਨੀ ਹੈ ਕਿ ਚੋਰ ਅੰਦਰ ਦਾਖਲ ਹੋਏ ਨੇ। ਅਗਲੀ ਜਿਹੜੀ ਹੈ ਤਫਤੀਸ਼ ਉਹ ਚੱਲ ਰਹੀ ਹੈ। ਮੌਕੇ ਦੀ ਜਾਂਚ ਕਰਨ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾਏਗੀ।
ਸਰ, ਕੋਈ CCTV ਵਗੈਰਾ ਆਈ ਸਾਹਮਣੇ ਜੀ ਕੋਈ?
ਨਹੀਂ, ਫਿਲਹਾਲ ਨਹੀਂ, CCTV footage ਦਾ ਹੀ ਕੰਮ ਹੋ ਰਿਹਾ, ਬਾਕੀ ਵੀ ਹੋਰ ਟੈਕਨੀਕਲ ਪੱਖ ਜਿਹੜੇ ਦੇਖੇ ਜਾ ਰਹੇ ਨੇ ਜੀ।
ਸਰ, ਕਿੰਨਾ ਕੁ ਨੁਕਸਾਨ ਦੱਸਿਆ ਇਹਨਾਂ ਨੇ ਜੀ?
ਨਹੀਂ, ਫਿਲਹਾਲ ਨੁਕਸਾਨ ਦਾ ਜੀ ਐਸਟੀਮੇਟ ਅਸੀਂ ਲਗਾ ਰਹੇ ਹਾਂ ਜੀ। ਜੋ ਹੋਊਗਾ ਉਹਨਾਂ ਦੇ ਵਿਲਿੰਗ ਦੇ ਹਿਸਾਬ ਨਾਲ ਅਸੀਂ ਉਸੇ ਹਿਸਾਬ ਨਾਲ ਹੀ ਦੱਸਾਂਗੇ।
ਜਿਸ ਤਰ੍ਹਾਂ ਅੱਡਾ ਬਾਜ਼ਾਰ ਭੀੜ ਭੜੱਕਾ ਇਲਾਕਾ, ਇੱਥੇ ਕੋਈ।
ਚੌਕੀਦਾਰ ਬਾਰੇ ਕਲੀਅਰ ਨਹੀਂ ਮੈਨੂੰ, ਬਾਕੀ PCR ਸਾਡੀਆਂ ਵਰਕਿੰਗ 'ਚ ਨੇ ਜੀ, ਅਸੀਂ ਰੂਟੀਨ 'ਚੋਂ ਕਰਦੇ ਹਾਂ ਤੇ ਚੌਕੀਦਾਰ ਦੀ ਅਵੇਲੇਬਿਲਟੀ ਦਾ ਚੈੱਕ ਕਰਕੇ ਜੇ ਹੋਈ ਲੋੜ ਹੈ ਤਾਂ ਡੈਫੀਨਿਟਲੀ ਅੱਡਾ ਵਾਲਿਆਂ ਨੂੰ ਜਾਂ ਇਹਨਾਂ ਨੂੰ, ਮਾਰਕੀਟ ਨੂੰ ਅਸੀਂ ਜਿਹੜੀ ਹੈ ਕਰਾਂਗੇ ਰਿਕੁਐਸਟ ਵੀ ਉਹ ਆਪਣਾ ਚੌਕੀਦਾਰ ਰੱਖਣ।